ਬ੍ਰਦਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਕਣਕ ਖਰਾਬ ਆਈ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਅਸੀਂ ਮੰਗ ਕਰਦੇ ਹਾਂ, ਮੈਂ kisan majdur sangarsh comitee ਸਕੱਤਰ ਗੁਰੂ ਸਾਹਿਬ ਜ਼ੋਨ ਤੋਂ। ਕਾਫੀ ਲੋਕਾਂ ਨੇ ਮੈਨੂੰ ਦੱਸਿਆ ਸਵੇਰੇ ਦੋਵਾਂ ਡਿਪੂਆਂ ਤੇ ਜਿਹੜੀ ਕਣਕ ਏ ਬੇਕਾਰ ਏ, ਨਾ ਇਹਨੂੰ ਪਸ਼ੂ ਖਾ ਸਕਦੇ ਨੇ, ਨਾ ਇਹਨੂੰ ਕੁੱਤੇ ਖਾ ਸਕਦੇ ਨੇ। ਲਗਭਗ 1000 ਤੋਂ ਵੱਧ ਲੋਕ ਗਰੀਬ ਨੇ ਜਿਹੜੀ ਕਣਕ ਜਿਹੜੀ ਇਸਤੇਮਾਲ ਕਰਦੇ ਨੇ। ਇਹ ਜਿਹੜਾ ਬਾਰਦਾਨਾ ਨਵਾਂ ਲਾਇਆ ਗਿਆ ਹੈ, ਕਣਕ ਬਿਲਕੁਲ ਬੇਕਾਰ ਭਰੀ ਗਈ ਏ।
ਅੱਛਾ, ਤੇ ਨਹੀਂ ਇਹਦੇ ਵਿੱਚ ਕਿਹਦਾ ਕਸੂਰ ਹੈ? ਇਹ ਜਿਹੜੀ ਕਣਕ ਭੇਜ ਰਿਹਾ ਹੈ, ਇਹਦੇ 'ਚ ਤੁਸੀਂ ਕਿਹਨੂੰ ਗੁਨਾਹਗਾਰ ਮੰਨਦੇ ਹੋ?
ਅਸੀਂ ਗੁਨਾਹਗਾਰ ਸਰਕਾਰ ਨੂੰ ਬਣਾਉਣੇ ਆ। deepu holder ਤੇ ਜਿਹੜੀ ਕਣਕ ਆਈ ਏ, ਇਹ ਬਿਲਕੁਲ ਸਰਕਾਰ ਨੇ ਚੰਗੀ ਕਰਨੀ ਸੀ, ਕਿਸਾਨ ਖਾਂਦੇ, ਮਜ਼ਦੂਰ ਖਾਂਦੇ।
ਹੁਣ ਮੰਗ ਕੀ ਹੈਗੀ ਇਸ ਕਣਕ ਦਾ?
ਸਾਡੀ ਮੰਗ ਇਹ ਵੀ ਜਿਹੜੀ ਕਣਕ ਏ ਚੰਗੀ ਭੇਜੀ ਜਾਵੇ ਤੇ ਜਿਹੜੇ ਕਿਸਾਨਾਂ ਦੀ ਕਣਕ ਏ ਇਹਨੂੰ ਇਨਸਾਫ ਮਿਲੇ, ਹਰ ਇੱਕ ਪਿੰਡ 'ਚ ਇਨਸਾਫ ਮਿਲੇ, ਡਿਪੂ ਵਾਲੇ ਦੀਵਾਨ ਜਾਂ ਸਰਕਾਰ ਤੋਂ ਆਵੇ।
ਇੱਕ ਤਾਂ ਹੁਣ ਉਤੋਂ ਵੋਟਾਂ ਦਾ ਸਮਾਂ ਹੈ ਤੇ ਫਿਰ ਵੀ ਇਹ ਜਿਹੜੀ ਲੋਕਾਂ ਨੂੰ ਗੰਦੀ ਕਣਕ ਦੇ ਰਹੇ ਨੇ, ਤੇ ਕੀ ਮੰਨਦੇ ਹੋ ਵੀ ਇਹਦੇ 'ਚ ਕੀ ਹੋ ਸਕਦਾ ਵੀ?
ਇਹਦੇ ਵਿੱਚ ਇਹੀ ਤਾਂ ਮਿਲੀ ਭੁਗਤ ਹੋ ਸਕਦਾ ਹੈ।
ਹਾਂਜੀ, ਤੁਸੀਂ deepu holder ਹੋ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
rajinder kumar.
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਇਹ ਕਣਕ ਆਈ ਹੈ, ਇਹ ਜਿਹੜੇ ਲੋਕ ਇੱਥੋਂ ਦੇ ਖਪਤਕਾਰ ਹੈ ਉਹ ਕਹਿੰਦੇ ਵੀ ਕਣਕ ਖਰਾਬ ਹੈ?
ਹਾਂਜੀ, ਫੁੱਲ ਖਰਾਬ ਹੈ ਜੀ, ਜੋ ਕਿ ਇਹ ਕਣਕ ਮਤਲਬ ਲੋਕ ਨਹੀਂ ਖਾ ਸਕਦੇ। ਅਸੀਂ ਵੀ ਕਹਿੰਦੇ ਹਾਂ ਸਰਕਾਰ ਸਾਨੂੰ ਚੰਗੀ ਕਣਕ ਦੇਵੇ, ਅਸੀਂ ਚੰਗੇ ਮਤਲਬ ਲੋਕਾਂ ਨੂੰ ਚੰਗੀ ਕਣਕ ਵਰਤਾਈਏ, ਕਿਉਂਕਿ ਇਹ ਬੰਦਿਆਂ ਨੇ ਖਾਣੀ ਹੁੰਦੀ ਹੈ, ਇਹਨੂੰ ਡੰਗਰ ਵੀ ਨਹੀਂ ਖਾ ਸਕਦੇ। ਜਿਹੜੀ ਇਹ ਕਣਕ ਹੈ, ਬਹੁਤ ਵਧੀਆ ਕੁਆਲਿਟੀ ਭੇਜਣ, ਜਿਹਦੇ ਕਰਕੇ ਸਾਰਿਆਂ ਨੂੰ ਚੰਗੀ ਕੁਆਲਿਟੀ ਮਿਲੇ, ਲੋਕ ਵਧੀਆ ਆਪਦੀ ਤੰਦਰੁਸਤ ਰਹਿਣ।
ਇਹ ਜਦੋਂ ਤੁਸੀਂ ਇਹ ਕਣਕ ਉੱਥੋਂ ਜਾ ਕੇ ਲੈ ਕੇ ਆਉਂਦੇ ਹੋ, ਕੀ ਤੁਹਾਨੂੰ ਉੱਥੇ ਚੈੱਕ ਕਰਨ ਵਾਸਤੇ ਜਿਹੜਾ ਤੁਹਾਨੂੰ ਕੋਈ ਅਖਤਿਆਰ ਨਹੀਂ ਹੈਗਾ ਜਾਂ ਤੁਹਾਨੂੰ ਤੁਸੀਂ ਚੈੱਕ ਨਹੀਂ ਕਰ ਸਕਦੇ?
ਨਹੀਂ, ਸਾਨੂੰ ਚੈੱਕ ਨਹੀਂ ਅਸੀਂ ਕਰ ਸਕਦੇ, ਸਿਰਫ ਅਸੀਂ ਕੰਡੇ 'ਤੇ ਬਹਿ ਕੇ ਅਸੀਂ ਕੰਡਾ ਕਰਾ ਸਕਦੇ ਹਾਂ।
ਇਹਦੇ ਵਿੱਚ ਤੁਸੀਂ ਫਿਰ ਕਿਹਨੂੰ ਦੋਸ਼ੀ ਠਹਿਰਾਉਂਦੇ ਹੋ, ਜਿਹੜਾ ਇੰਸਪੈਕਟਰ ਹੈ ਜਾਂ ਤੁਹਾਡਾ ਡੀਐਮ ਹੈ?
ਇਹ ਤਾਂ ਜੀ ਵੇਖੋ ਜੀ, ਹੁਣ ਸਾਰੇ ਆਪਾਂ ਕਿਸੇ ਨੂੰ ਵੀ ਨਹੀਂ ਕਹਿ ਸਕਦੇ। ਕਣਕ ਜੇ ਉੱਪਰੋਂ ਵੀ ਖਰਾਬ ਹੋ ਸਕਦੀ ਹੈ, ਮੌਸਮ ਨਾਲ ਵੀ ਹੋ ਸਕਦੀ ਹੈ।
ਨਹੀਂ, ਇੱਕ ਤਾਂ ਸਰਕਾਰ ਕਹਿੰਦੀ ਵੀ ਅਸੀਂ ਉਹਨੂੰ ਸਾਂਭ ਸੰਭਾਲ ਬੜੀ ਕਰਨੀ, ਫਿਰ ਕਣਕ ਖਰਾਬ ਹੋਣ ਦਾ ਮਤਲਬ ਕੀ? ਇਹਦਾ ਮੇਰੇ ਹਿਸਾਬ ਨਾਲ ਤਾਂ ਹੋ ਸਕਦਾ ਕਿ ਇਹਦੇ 'ਚ ਪਾਣੀ ਪਾਇਆ ਜਾਂਦਾ।
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੈ, ਆਪਾਂ ਤਾਂ ਸਿਰਫ ਸਾਨੂੰ ਤਾਂ ਕੰਡੇ 'ਤੇ ਬਹਾ ਕੇ ਇਹੀ ਕਰਾਉਂਦੇ ਆ, ਮਤਲਬ ਆਪਦਾ ਕੰਡਾ ਕਰਾ ਲਓ ਅਤੇ ਕੰਡਾ ਵੇਖੋ ਅਤੇ ਆਪਦੀ ਕਣਕ ਲੈ ਜਾਓ।
ਅੱਛਾ, ਹੁਣ ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਆ ਵਧੀਆ ਕੁਆਲਿਟੀ ਆਏ, A1 ਆਵੇ ਕੁਆਲਿਟੀ ਕਣਕ ਦੀ, ਇਹ ਵਾਪਸ ਚਲੀ ਜਾਵੇ, ਵਧੀਆ ਕਣਕ ਆਵੇ, ਅਸੀਂ ਜੋ ਲੋਕਾਂ ਨੂੰ ਵੰਡ ਸਕੀਏ।
ਇਸ ਸੰਬੰਧੀ ਕਿਸੇ ਉੱਚ ਅਧਿਕਾਰੀ ਨਾਲ ਗੱਲ ਕੀਤੀ, ਇੰਸਪੈਕਟਰ ਨਾਲ ਗੱਲ ਕੀਤੀ ਜਾਂ ਡੀਐਮ ਨਾਲ ਗੱਲ ਕੀਤੀ?
ਉਹ ਕਹਿੰਦੇ ਨੇ ਅਸੀਂ ਇੰਸਪੈਕਟਰ ਨਾਲ ਗੱਲ ਹੋਈ ਹੈ, ਇੰਸਪੈਕਟਰ ਕਹਿੰਦਾ ਜਿੰਨੀ ਕਣਕ ਖਰਾਬ ਹੈ ਉਹ ਵਾਪਸ ਸਵੇਰੇ ਟਰਾਲੀਆਂ ਲਿਆ ਕੇ ਵਾਪਸ।
ਹਾਂਜੀ ਭਾਜੀ, ਤੁਸੀਂ ਇੱਥੇ ਜਿਹੜੀ ਕਣਕ ਲੈਣ ਆਏ ਹੋ, ਜਿਹੜੀ ਡੀਪੂ ਤੇ ਕਣਕ ਆਈ ਹੈ, ਕੀ ਉਹ ਖਰਾਬ ਹੈ, ਖਾਣਯੋਗ ਹੈ ਕਿ ਬਦਬੂਦਾਰ ਹੈ?
ਹਾਂਜੀ,
ਕਿਸ ਤਰ੍ਹਾਂ ਦੀ ਕਣਕ ਤੁਹਾਨੂੰ ਮਿਲੀ ਹੈ?
ਬਿਲਕੁਲ ਭੈੜੀ ਕਣਕ ਏ, ਪਿੰਡ ਦੋਨਾ ਮੱਤੜ ਗਜਨੀ ਵਾਲਾ ਹੈ। ਭੈੜੀ ਕਣਕ ਏ। ਸਰਕਾਰ ਨੂੰ ਅਸੀਂ ਇਹ ਮੰਗ ਕਰਦੇ ਹਾਂ, ਸਾਨੂੰ ਕਣਕ ਵਧੀਆ ਦਿੱਤੀ ਜਾਏ ਖਾਣੀ। ਇਹ ਤਾਂ ਡੰਗਰਾਂ ਵੀ ਨਹੀਂ ਖਾਣੀ, ਕੁੱਤੇ ਵੀ ਨਹੀਂ ਖਾ ਸਕਦੇ ਤੇ ਖਾਣ ਦੇ ਲਾਇਕ ਤੇ ਹੈਗੀ ਨਹੀਂ। ਸਾਡੀ ਪੈਲੀ ਵੀ ਨਹੀਂ ਹੈਗੀ, ਅਸੀਂ ਡੀਪੂ ਤੋਂ ਕਣਕ ਲੈ ਤੇ ਖਾਈਦਾ ਤੇ ਖਾਣ ਨਾਲ ਵੀ ਭੈੜੀ ਹੋਈ ਪਈ। ਤੇ ਅੱਗੇ ਵੀ ਇਸ ਤਰ੍ਹਾਂ ਦੀ ਆਈ ਹੈ।
ਅੱਗੇ ਵੀ ਕਣਕ ਇਸ ਤਰ੍ਹਾਂ ਦੀ ਆਉਂਦੀ? ਅੱਛਾ, ਤੇ ਇਹ ਕਿੰਨੇ ਕੁ ਲੋਕ ਹੈ ਜਿਹੜੇ ਇਸ ਕਣਕ ਦੀ ਵਰਤੋਂ ਕਰਦੇ? ਇਸ ਪਿੰਡ ਦੇ ਕਿੰਨੇ ਕੁ ਗਰੀਬ ਜਨਤਾ ਹੈਗੀ?
ਇੱਥੇ ਗਰੀਬ ਜਨਤਾ ਘੱਟ ਤੋਂ 700-800 ਹੈਗੀ ਹੈ।
ਵੀ ਜਿਹੜੇ ਲੋਕ ਡੀਪੂ ਦੀ ਕਣਕ ਤੇ ਹੀ ਨਿਰਭਰ ਨੇ।
ਹਾਂ ਹਾਂ, ਡੀਪੂ ਦੀ ਕਣਕ ਦੇ।
ਹੁਣ ਤੁਸੀਂ ਮੰਗ ਕੀ ਹੈਗੀ, ਕੀ ਕਹਿਣਾ ਚਾਹੁੰਦੇ ਹੋ?
ਮੰਗ ਸਾਡੀ ਇਹ ਹੈਗੀ ਹੈ, ਸਰਕਾਰ ਸਾਨੂੰ ਕਣਕ ਚੰਗੀ ਦੇਵੇ, ਖਾਣ ਨੂੰ ਦੇਵੇ। ਅਸੀਂ ਤਾਂ ਚੰਗੀ ਕਣਕ ਲੈਣੀ, ਇਹ ਕਣਕ ਵਾਪਸ ਭੇਜੀ ਜਾਵੇ।
ਦਰਿਆ ਚ ਆ ਗਈਆਂ।
ਹਾਂ।